ਨਮਸਕਾਰ, sachkahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦੇਸ਼ ਅਤੇ ਦੁਨੀਆ ਦਾ ਸਭ ਤੋਂ ਮਹਿੰਗਾ ਚੁਣਾਵ ਹੋਣ ਦੀ ਰਾਹ ਤੇ ਅਗਰਸਰ। ਅਨੁਮਾਨ ਦੇ ਮੁਤਾਬਿਕ ਇਸ ਵਾਰ ਇੱਕ ਲੱਖ ਕਰੋੜ ਰੁਪਏ ਤੋਂ ਵੱਧ ਹੋ ਸਕਦੇ ਨੇ ਖਰਚ। ਦੇਸ਼ ਵਿੱਚ ਸਿਆਸੀ ਖਰਚ ਤੇ ਨਜ਼ਰ ਰੱਖਣ ਵਾਲੇ Centre for Media Studies C M S ਦੇ ਮੁਤਾਬਿਕ ਅਮਰੀਕਾ ਨੇ ਦੋ ਹਜ਼ਾਰ ਵੀਹ ਦੇ ਵਿੱਚ ਰਾਸ਼ਟਰਪਤੀ ਚੋਣਾਂ ਦੇ ਵਿੱਚ ਕਰੀਬ ਇੱਕ ਪੁਆਇੰਟ ਦੋ ਲੱਖ ਕਰੋੜ ਰੁਪਏ ਖਰਚ ਕੀਤੇ ਸਨ। ਇਸ ਵਾਰ ਭਾਰਤ ਤੋੜੇਗਾ ਅਮਰੀਕਾ ਦਾ ਰਿਕਾਰਡ। ਲੋਕ ਸਭਾ ਚੋਣਾਂ ਦੇ ਲਈ congress ਨੇ ਦੇਰ ਰਾਤ ਚੌਥੀ ਲਿਸਟ ਜਾਰੀ ਕਰ ਦਿੱਤੀ। ਇਸ ਵਿੱਚ ਗਿਆਰਾਂ ਸੂਬਿਆਂ ਅਤੇ ਦੋ ਕੇਂਦਰ ਸ਼ਾਸਿਤ ਸੂਬਿਆਂ ਦੇ ਪੰਤਾਲੀ ਨਾਮ ਸ਼ਾਮਿਲ। ਹੁਣ ਤੱਕ ਪਾਰਟੀ ਇੱਕ ਸੌ ਤਿਰਾਸੀ ਸੀਟਾਂ ਦੇ ਉਮੀਦਵਾਰ ਘੋਸ਼ਿਤ ਕਰ ਚੁੱਕੀ ਹੈ। ਮੱਧ ਪ੍ਰਦੇਸ਼ ਦੇ ਵਿੱਚ ਦਿਗਵਿਜੇ ਸਿੰਘ ਨੂੰ ਰਾਜਗੜ੍ਹ ਤੋਂ ਟਿਕਟ ਦਿੱਤੀ ਗਈ। ਉੱਥੇ ਵਾਰਾਣਸੀ ਤੋਂ ਪ੍ਰਧਾਨ ਮੰਤਰੀ ਮੋਦੀ ਦੇ ਖਿਲਾਫ ਅਜੇ ਰਾਏ ਨੂੰ ਉਤਾਰਿਆ ਗਿਆ। ਰਾਜਗੜ੍ਹ ਸੀਟ ਤੋਂ ਸਾਬਕਾ ਮੁੱਖ ਮੰਤਰੀ ਦਿਗਵਿਜੇ ਸਿੰਘ ਨੂੰ ਪ੍ਰਤਿਆਸ਼ੀ ਬਣਾਇਆ ਗਿਆ। ਉਨੱਤੀ ਜੂਨ ਤੋਂ ਪਵਿੱਤਰ ਅਮਰਨਾਥ ਯਾਤਰਾ ਦੀ ਹੋਏਗੀ ਸ਼ੁਰੂਆਤ। ਯਾਤਰਾ ਬਵੰਜਾ ਦਿਨ ਚੱਲੇਗੀ। ਪਿਛਲੀ ਵਾਰ ਇੱਕ ਜੁਲਾਈ ਤੋਂ ਸੱਠ ਦਿਨ ਤੱਕ ਚੱਲੀ ਸੀ ਯਾਤਰਾ। ਇਸ ਵਾਰ ਬਰਫ਼ਬਾਰੀ ਦੇਰ ਨਾਲ ਹੋਈ, ਹੁਣ ਤੱਕ ਵੀ ਇਹ ਜਾਰੀ ਬਰਫ਼ਬਾਰੀ। ਗੁਫਾ ਖੇਤਰ ਵਿੱਚ ਦਸ ਫੀਟ ਤੋਂ ਜ਼ਿਆਦਾ ਪੈ ਰਹੀ ਹੈ ਬਰਫ਼। ਦੋਨੋਂ ਯਾਤਰਾ ਦੇ ਰੂਟ ਪਹਿਲਗਾਮ ਅਤੇ ਬਾਲਟਾਲ ਤੋਂ ਗੁਫਾ ਤੱਕ ਦੋ ਤੋਂ ਦਸ ਫੀਟ ਬਰਫ਼ ਵਿੱਚ ਦਬੇ ਹਨ। ਇਸ ਲਈ ਇਸ ਦੇ ਜੂਨ ਤੱਕ ਪਿਘਲਣ ਦੇ ਆਸਾਰ ਹਨ ਘੱਟ। ਅਜਿਹੇ ਵਿੱਚ ਸੈਨਾ ਯਾਤਰਾ ਰੂਟ ਨੂੰ ਹਰ ਮੌਸਮ ਦੇ ਹਿਸਾਬ ਨਾਲ ਕਰ ਰਹੀ ਤਿਆਰ। kejriwal ਦੀ ਗ੍ਰਿਫਤਾਰੀ ਦੇ ਖਿਲਾਫ ਰੈਲੀ ਕਰੇਗਾ ਇੰਡੀਆ ਬਲੋਕ। ਇਕੱਤੀ ਮਾਰਚ ਨੂੰ ਰਾਮਲੀਲਾ ਮੈਦਾਨ ਵਿੱਚ ਹੋਵੇਗਾ ਆਯੋਜਨ। ਦੱਸ ਦਈਏ ਕਿ ਦਿੱਲੀ ਸ਼ਰਾਬ ਨੀਤੀ ਕੇਸ ਵਿੱਚ ਇੱਕੀ ਮਾਰਚ ਨੂੰ ਗ੍ਰਿਫਤਾਰ ਹੋਏ ਦਿੱਲੀ ਸੀਐਮ arvind kejriwal ਚਲਾ ਰਹੇ ਹਨ ਜੇਲ੍ਹ ਤੋਂ ਹੀ ਸਰਕਾਰ। ਉਹਨਾਂ ਨੇ ਕਿਹਾ ਕਿ ਜਲ ਮੰਤਰਾਲੇ ਦੇ ਨਾਮ ਤੇ ਪਹਿਲਾ ਸਰਕਾਰੀ ਆਦੇਸ਼ ਜਾਰੀ ਕੀਤਾ। ਉਹਨਾਂ ਨੇ ਜਲ ਮੰਤਰੀ ਆਤਿਸ਼ੀ ਨੂੰ ਨਿਰਦੇਸ਼ ਦਿੱਤਾ ਕਿ ਦਿੱਲੀ ਵਿੱਚ ਜਿੱਥੇ ਪਾਣੀ ਦੀ ਕਮੀ, ਉੱਥੇ ਟੈਂਕਰਾਂ ਦਾ ਇੰਤਜ਼ਾਮ ਕੀਤਾ ਜਾਵੇ। ਹਰਿਆਣਾ ਵਿੱਚ ਲੋਕ ਸਭਾ ਚੋਣਾਂ ਦੇ ਪਹਿਲਾਂ ਭਾਜਪਾ IT cell ਹੋਇਆ ਐਕਟਿਵ। ਰੋਹਤਕ ਵਿੱਚ ਟ੍ਰੇਨਿੰਗ ਦੇ ਬਾਅਦ ਰੋਜ਼ ਚਾਰ ਘੰਟੇ ਹੋਏਗਾ ਕੰਮ। ਗੁਰੂਗ੍ਰਾਮ ਤੋਂ ਸੋਸ਼ਲ ਮੀਡੀਆ ਤੇ ਰਹੇਗਾ ਕਾਊਂਟਰ ਅਟੈਕ। ਹਰਿਆਣਾ ਭਾਜਪਾ ਦੀ IT cell ਦੇ ਟੌਪ ਲੀਡਰ ਪੰਦਰਾਂ ਸੋਲਾਂ ਘੰਟੇ ਤੱਕ ਲੈਪਟਾਪ, ਟੈਬਲੇਟ ਅਤੇ ਮੋਬਾਈਲ ਤੇ ਰਹਿਣਗੇ ਔਨ ਸਕਰੀਨ। ਉਹ ਫੀਲਡ ਦੀ ਟੀਮਾਂ ਨੂੰ ਦਿੱਤੇ ਗਏ ਟਾਸਕ ਦੀ ਵੀ ਕਰਨਗੇ ਸਮੀਖਿਆ। ਦੱਸਿਆ ਜਾ ਰਿਹਾ ਕਿ ਇਸ ਸੈੱਲ ਵਿੱਚ ਕਰੀਬ ਸਾਢੇ ਤਿੰਨ ਹਜ਼ਾਰ ਵੋਲੰਟੀਅਰ ਕਰਨਗੇ ਕੰਮ। ਹਰਿਆਣਾ ਦੇ nuh ਵਿੱਚ ਭਾਜਪਾ ਦੀ ਵਿਜੇ ਸੰਕਲਪ ਰੈਲੀ ਹੋਈ, ਜਿਸ ਵਿੱਚ ਮੁੱਖ ਮੰਤਰੀ ਨਾਇਬ ਸੈਣੀ ਵੀ ਪਹੁੰਚੇ। ਉਹਨਾਂ ਨੇ ਕਿਹਾ ਕਿ ਆਚਾਰ ਸੰਹਿਤਾ ਹਟਣ ਦੇ ਬਾਅਦ ਇਲਾਕੇ ਦੇ ਵਿੱਚ ਵਿਕਾਸ ਯੋਜਨਾਵਾਂ ਨੂੰ ਪੂਰਾ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਸਾਲ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਮੇਵਾਤ ਵਿੱਚ ਕੀ ਸਨ ਹਾਲਾਤ ਅਤੇ ਹੁਣ ਦੇਖੋ ਕਿ ਮੇਵਾਤ ਵਿੱਚ ਕਿੰਨਾ ਵਿਕਾਸ ਦਰ ਕਰਵਾਇਆ ਗਿਆ ਹੈ। ਮੁੱਖ ਮੰਤਰੀ ਨਾਇਬ ਸੈਣੀ ਬੋਲੇ, ਪ੍ਰਧਾਨ ਮੰਤਰੀ ਮੋਦੀ ਨੇ ਪਿਛੜੇ ਜ਼ਿਲ੍ਹਿਆਂ ਨੂੰ ਵਿਕਾਸ ਦੀ ਗਤੀ ਵਿੱਚ ਲਿਆਉਣ ਦਾ ਕੀਤਾ ਅੱਗੇ ਕੰਮ। ਹਰਿਆਣਾ ਦੇ ਪੰਚਕੂਲਾ ਦੇ ਸੈਕਟਰ ਸਤਾਰਾਂ ਵਿੱਚ ਮੁੱਖ ਮੰਤਰੀ ਉਡਨ ਦਸਤਾ ਅਤੇ ਸੀਆਈਡੀ ਦੀ ਟੀਮ ਨੇ ਸੰਯੁਕਤ ਰੇਡ ਕੀਤੀ। ਛਾਪੇਮਾਰੀ ਦਰਮਿਆਨ ਟੀਮ ਨੇ ਸੈਕਟਰ ਸਤਾਰਾਂ ਵਿੱਚ ਭਾਰਤ ਗੈਸ ਏਜੰਸੀ ਦੀ ਗੱਡੀਆਂ ਵਿੱਚ ਲੱਦੇ ਐਲਪੀਜੀ ਸਿਲੰਡਰਾਂ ਦੀ ਜਾਂਚ ਕੀਤੀ। ਗੱਡੀ ਵਿੱਚ ਬਾਈ ਗੈਸ ਸਿਲੰਡਰ ਸਨ। ਇਹਨਾਂ ਦਾ ਵਜ਼ਨ ਕਰਨ ਤੇ ਇਹਨਾਂ ਵਿੱਚੋਂ ਦੋ ਤੋਂ ਤਿੰਨ ਕਿਲੋ ਤੱਕ ਗੈਸ ਘੱਟ ਪਾਈ ਗਈ। ਛਾਪੇਮਾਰੀ ਟੀਮ ਨੇ ਇਸ ਦੇ ਬਾਅਦ ਨਾਪਤੋਲ ਵਿਭਾਗ ਦੀ ਟੀਮ ਨੂੰ ਵੀ ਮੌਕੇ ਤੇ ਬੁਲਾ ਕੇ ਲਗਾਈ ਫਟਕਾਰ।
ਪੰਜਾਬ ਵਿੱਚ ਜ਼ਹਿਰੀਲੀ ਸ਼ਰਾਬ ਦੇ ਸੇਵਨ ਨਾਲ ਚਾਰ ਦਿਨ ਵਿੱਚ ਇੱਕੀ ਲੋਕਾਂ ਦੀ ਹੋ ਚੁੱਕੀ ਹੈ ਮੌਤ, ਸਭ ਤੋਂ ਜ਼ਿਆਦਾ ਜ਼ਿਲ੍ਹਾ ਸੰਗਰੂਰ ਹੋਇਆ ਪ੍ਰਭਾਵਿਤ। ਆਮ ਆਦਮੀ ਪਾਰਟੀ ਦੇ ਸੁਪਰੀਮੋ arvind kejriwal ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ ਦਿੱਲੀ ਵਿੱਚ ਚੱਲ ਰਹੇ ਪ੍ਰਦਰਸ਼ਨ ਦੇ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਪਰਤੇ ਅਤੇ ਸਿੱਧਾ ਸੰਗਰੂਰ ਪਹੁੰਚੇ। ਇਸ ਮੌਕੇ ਤੇ ਮੁੱਖ ਮੰਤਰੀ ਮਾਨ ਨੇ ਪੀੜਤ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕੀਤਾ ਅਤੇ ਮ੍ਰਿਤਕ ਪਰਿਵਾਰਾਂ ਨੂੰ ਪੰਜ ਪੰਜ ਲੱਖ ਮੁਆਵਜ਼ਾ ਦੇਣ ਦਾ ਕੀਤਾ ਐਲਾਨ। ਪੰਜਾਬ ਦੇ ਸੰਗਰੂਰ ਵਿੱਚ ਜ਼ਹਿਰੀਲੀ ਸ਼ਰਾਬ ਦੇ ਸੇਵਨ ਨਾਲ ਬਾਈ ਮੌਤਾਂ ਦੇ ਬਾਅਦ ਪੁਲਿਸ ਅਤੇ ਆਬਕਾਰੀ ਵਿਭਾਗ ਹਾਈ ਅਲਰਟ ਮੋਡ ਤੇ ਹੈ। ਅੱਜ ਤੜਕ ਸਵੇਰੇ ਹੀ ਜਲੰਧਰ ਦਿਹਾਤ ਪੁਲਿਸ ਅਤੇ ਜਲੰਧਰ ਐਕਸਾਈਜ਼ ਵਿਭਾਗ ਦੀ ਟੀਮਾਂ ਨੇ ਸਤਲੁਜ ਦਰਿਆ ਤੋਂ ਸਟੇ ਮਹਿਤਪੁਰ ਦੇ ਵਿੱਚ ਬਾਰਿਸ਼ ਦੇ ਵਿੱਚ ਛਾਪੇਮਾਰੀ ਕੀਤੀ। ਪੁਲਿਸ ਨੇ ਮੌਕੇ ਤੋਂ ਕਰੀਬ ਸਾਢੇ ਚਾਰ ਲੱਖ ਲੀਟਰ ਲਾਹਨ, ਅੱਠ ਕਿਲੋ ਡੋਡਾ ਚੂਰਾ ਪੋਸਤ ਅਤੇ ਸ਼ਰਾਬ ਦੀ ਚਾਲੂ ਭੱਠੀਆਂ ਕੀਤੀਆਂ ਬਰਾਮਦ। ਜਲੰਧਰ ਪੁਲਿਸ ਨੇ ਬ੍ਰੇਕ ਕੀਤਾ ਵੱਡਾ ਹਥਿਆਰਾਂ ਦਾ ਨੈਕਸਸ, ਅੱਤਵਾਦੀ ਲਖਬੀਰ ਲੰਡਾ ਦੇ ਨਾਲ ਜੁੜੇ ਚਾਰ ਤਸਕਰ ਕੀਤੇ ਗ੍ਰਿਫਤਾਰ, ਹੁਣ ਤੱਕ ਪੱਚੀ ਪਿਸਤੌਲ ਕੀਤੇ ਬਰਾਮਦ। ਗ੍ਰਿਫਤਾਰ ਕੀਤੇ ਗਏ ਆਰੋਪੀ ਮੂਲ ਰੂਪ ਤੋਂ ਲੁਧਿਆਣਾ ਦੇ ਹਨ। ਸੰਬੰਧਿਤ ਆਰੋਪੀਆਂ ਤੋਂ ਪੁਲਿਸ ਨੇ ਅੱਠ ਹਥਿਆਰ ਦੇ ਨਾਲ ਬਾਰਾਂ ਮੈਗਜ਼ੀਨ ਵੀ ਕੀਤੀ ਬਰਾਮਦ। ਹੁਣ ਤੱਕ ਉਕਤ ਗਰੋਹ ਤੋਂ ਪੱਚੀ ਵੈਧ ਹਥਿਆਰ ਕੀਤੇ ਜਾ ਚੁੱਕੇ ਨੇ ਬਰਾਮਦ। ਸੂਤਰਾਂ ਤੋਂ ਪਤਾ ਚੱਲਿਆ ਕਿ ਉਕਤ ਆਰੋਪੀ ਪੂਰੇ ਪੰਜਾਬ ਵਿੱਚ ਹਥਿਆਰਾਂ ਦੇ ਕਰਦੇ ਸਨ ਸਪਲਾਈ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।